ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਸਰਦੀਆਂ ਦੇ ਮੌਸਮ ਦੀ ਸੁੰਡ ਬਣਾ ਕੇ ਤਿਆਰ ਕਰਾਂਗੇ ਤੇ ਸਰਦੀਆਂ 'ਚ ਸੁੰਡ ਖਾਣਾ ਬਹੁਤ ਵਧੀਆ ਆ। ਸੁੰਡ ਖਾਣ ਨਾਲ ਸਰਦੀ ਨਹੀਂ ਗੀ ਲੱਗਦੀ ਵੀ ਤੇ ਖਾਂਸੀ ਜ਼ੁਕਾਮ ਤੋਂ ਵੀ ਸੁੰਡ ਬਚਾਉਂਦੀ ਸਾਨੂੰ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ, ਵੀਡੀਓ ਦੇਖਦੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਦਾ ਬਟਨ ਜਰੂਰ ਦਬਾ ਦਿਆ ਕਰੋ ਵੀ, ਤੇ ਸਭ ਤੋਂ ਪਹਿਲਾਂ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਿਆ ਕਰੇ। ਤੇ ਹੁਣ ਅਸੀਂ ਤੁਹਾਨੂੰ ਸਮਾਨ ਦੱਸ ਦੇਵਾਂਗੇ ਆਪਾਂ ਕੀ ਕੀ ਪਾਵਾਂਗੇ ਇਹਦੇ ਵਿੱਚ। ਤੇ ਇੱਥੇ ਲਏ ਜੀ ਆਪਾਂ 3 ਕੁ ਚਮਚੇ ਸੁੰਡ ਦੇ। ਸੁੰਡ ਤੁਸੀਂ ਵੱਧ ਘੱਟ ਵੀ ਕਰ ਸਕਦੇ, ਜਿਸ ਤਰ੍ਹਾਂ ਬੱਚਿਆਂ ਨੂੰ ਪਸੰਦ ਹੋਵੇ। ਬੱਚੇ ਕਿਸੇ ਵੇਲੇ ਕੜਵੜੀ ਹੋਵੇ ਤੇ ਉਹ ਨਹੀਂ ਖਾਂਦੇ ਸੁੰਡ। ਤੇ ਇੱਥੇ ਲਈ ਸੀ ਆਪਾਂ ਅੱਧੀ ਕੌਲੀ ਗੁੜ ਦੀ। ਤੇ ਇੱਥੇ ਲਈ ਸੀ ਮੈਂ ਅੱਧੀ ਕੌਲੀ ਆਟੇ ਦੀ। ਤੇ ਆਟੇ ਦੇ ਵਿੱਚ ਪਾਵਾਂਗੇ ਆਪਾਂ ਵੇਸਣ। ਇੱਥੇ ਮੈਂ ਅੱਧੀ ਕੌਲੀ ਤੋਂ ਵੀ ਘੱਟ ਵੇਸਣ ਲਿਆ ਸੀ। ਵੇਸਣ ਪਾ ਕੇ ਪੂਰੀ ਬਰਾਬਰ ਦੀ ਇੱਕ ਕੌਲੀ ਹੋ ਜਾਂਦੀ ਹੈ। ਤੇ ਇੱਥੇ ਲਿਆ ਸੀ ਅੱਧੀ ਕੌਲੀ ਆਪਾਂ ਲਿਆ ਘਿਓ। ਤੇ ਇੱਧਰ ਲਏ ਜੀ ਅਸੀਂ ਡਰਾਈ ਫਰੂਟ। ਤੇ ਸੁੰਡ ਬਣਾਵਾਂਗੇ ਅਸੀਂ ਡਰਾਈ ਫਰੂਟ ਪਾ ਕੇ। ਇੱਥੇ ਲਏ ਸੀ ਮੈਂ ਬਦਾਮ, ਅਖਰੋਟ, ਚਿੱਟੇ ਤਿਲ ਤੇ ਜਵੈਣ। ਜਵੈਣ ਜ਼ਰੂਰ ਪਾਇਓ, ਜਵੈਣ ਹਾਜ਼ਮੇ ਵਾਸਤੇ ਬਹੁਤ ਵਧੀਆ ਹੁੰਦੀ ਆ। ਤੇ ਇਹ ਅਸੀਂ ਬਣਾ ਕੇ ਤਿਆਰ ਕਰਾਂਗੇ ਸੁੰਡ ਤੇ ਸੰਡੋਲਾ। ਤੇ ਚਲੋ ਹੁਣ ਆਪਾਂ ਇਹਨੂੰ ਬਣਾਉਣ ਦੀ ਤਿਆਰੀ ਕਰਦੇ ਹਾਂ। ਗੈਸ ਉੱਪਰ ਅਸੀਂ ਕੜਾਹੀ ਰੱਖ ਲਈ, ਕੜਾਹੀ ਦੇ ਵਿੱਚ ਅਸੀਂ ਘਿਓ ਪਾ ਦੇਵਾਂਗੇ ਤੇ ਘਿਓ ਨੂੰ ਅਸੀਂ ਗਰਮ ਕਰ ਲਵਾਂਗੇ। ਸੁੰਡ ਬਣਾਵਾਂਗੇ ਆਪਾਂ ਦੇਸੀ ਘਿਓ ਵਿੱਚ। ਘਿਓ ਨੂੰ ਅਸੀਂ ਗਰਮ ਕਰ ਲਿਆ ਸੀ, ਹੁਣ ਇਹਦੇ ਵਿੱਚ ਅਸੀਂ ਆਟੇ ਨੂੰ ਪਾ ਦੇਵਾਂਗੇ ਤੇ ਨਾਲ ਹੀ ਅਸੀਂ ਵੇਸਣ ਪਾ ਕੇ ਇਹਨਾਂ ਦੋਨਾਂ ਚੀਜ਼ਾਂ ਨੂੰ ਅਸੀਂ ਭੁੰਨ ਲਵਾਂਗੇ। ਤੇ ਵੇਸਣ ਆਟੇ ਨੂੰ ਅਸੀਂ ਹਾਈ ਫਲੇਮ ਤੇ ਨਹੀਂ ਭੁੰਨਣਾ, ਇਹਨੂੰ ਲੋ ਫਲੇਮ ਤੇ ਅਸੀਂ ਭੁੰਨ ਕੇ ਤੇ ਬਰਾਊਨ ਜਿਹਾ ਕਰ ਲਵਾਂਗੇ। ਵੇਸਣ ਤੇ ਆਟੇ ਨੂੰ ਅਸੀਂ ਭੁੰਨ ਲਿਆ ਤੇ ਤੁਸੀਂ ਦੇਖ ਸਕਦੇ ਹੋ ਜੋ ਬਰਾਊਨ ਬਰਾਊਨ ਹੋ ਚੁੱਕਾ ਆ। ਬਹੁਤ ਵਧੀਆ ਅਸੀਂ ਇਹਨੂੰ ਭੁੰਨ ਲਿਆ, ਇਹਨੂੰ ਕੱਚਾ ਨਹੀਂ ਗਾ ਆਪਾਂ ਰੱਖਿਆ ਵੀ। ਤੇ ਆਟੇ ਨੇ, ਵੇਸਣ ਨੇ ਘਿਓ ਛੱਡ ਦਿੱਤਾ। ਹੁਣ ਅਸੀਂ ਇਹਦੇ ਵਿੱਚ ਸੁੰਡ ਨੂੰ ਪਾ ਦੇਵਾਂਗੇ। ਸੁੰਡ ਪਾ ਕੇ ਮਿਕਸ ਕਰ ਦੇਵਾਂਗੇ ਤੇ ਨਾਲ ਹੀ ਇੱਥੇ ਅਸੀਂ ਡਰਾਈ ਫਰੂਟ, ਤਿਲ ਤੇ ਜਵੈਣ ਨੂੰ ਪਾ ਕੇ ਇਹਨੂੰ ਅਸੀਂ ਆਟੇ ਦੇ ਵਿੱਚ ਭੁੰਨ ਦੇਵਾਂਗੇ। 2 ਕੁ ਮਿੰਟ ਵਾਸਤੇ ਆਪਾਂ ਡਰਾਈ ਫਰੂਟ ਨੂੰ ਭੁੰਨ ਦੇਵਾਂਗੇ, ਜਿਹੜਾ ਡਰਾਈ ਫਰੂਟ ਹੈ ਉਹ ਵੀ ਭੁੱਜ ਜਾਊਗਾ।
ਤੇ ਹੁਣ ਅਸੀਂ ਇਹਦੇ ਵਿੱਚ ਗੁੜ ਨੂੰ ਪਾ ਦੇਵਾਂਗੇ। ਤੇ ਜਿਹੜੀ ਸੁੰਡ ਆ, ਇਹ ਹਫ਼ਤੇ ਪਿੱਛੋਂ ਤੁਸੀਂ ਭਾਵੇਂ ਬਣਾਈ ਜਾਓ, ਤੇ ਇਹ ਸੁੰਡ ਜਿਹੜੀ ਇੰਨੀ ਕੁ ਬਣਾ ਕੇ ਤਾਜ਼ੀ ਤਾਜ਼ੀ ਖਾਧੀ ਜਾਂਦੀ ਸਾਨੂੰ। ਤੇ ਇਹ ਸੁੰਡ ਜਿਹੜੀ ਸਰਦੀਆਂ ਦੇ ਵਿੱਚ ਦਵਾਈ ਵਾਂਗੂ ਕੰਮ ਕਰਦੀ ਆਪਣੇ ਸਰੀਰ ਨੂੰ, ਸਰਦੀ ਜ਼ੁਕਾਮ ਤੋਂ ਬਚਾਉਂਦੀ ਸਾਨੂੰ ਸੁੰਡ। ਤੇ ਮੈਂ ਅੱਗੇ ਵੀ ਸੁੰਡ ਦੀ ਵੀਡੀਓ ਪਾਈ ਸੀ, ਤੁਸੀਂ ਭੈਣ ਭਰਾਵਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ। ਤੇ ਤੁਹਾਨੂੰ ਆਹ ਵਾਲੀ ਰੈਸਪੀ ਵੀ ਵਧੀਆ ਲੱਗੇਗੀ ਤੇ ਤੁਸੀਂ ਜ਼ਰੂਰ ਕਮੈਂਟ ਕਰਿਆ ਕਰੋ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਵੀ, ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਜੀ। ਤੇ ਗੁੜ ਪਾ ਕੇ ਹੁਣ ਅਸੀਂ ਇਹਨੂੰ 2-3 ਮਿੰਟ ਵਾਸਤੇ ਪਕਾ ਲਵਾਂਗੇ ਲੋ ਫਲੇਮ ਦੇ ਉੱਪਰ। ਸੁੰਡ ਬਣ ਕੇ ਤਿਆਰ ਹੈ, ਤੁਸੀਂ ਦੇਖ ਸਕਦੇ ਬਹੁਤ ਵਧੀਆ ਸੁੰਡ ਬਣੀ, ਸੁੰਡ ਦਾ ਕਲਰ ਵੀ ਬਹੁਤ ਵਧੀਆ ਆਇਆ ਹੈ। ਸੁੰਡ ਨੂੰ ਹੁਣ ਅਸੀਂ ਪਲੇਟ ਵਿੱਚ ਪਾ ਦੇਵਾਂਗੇ। ਤੇ ਜੇ ਤੁਹਾਨੂੰ ਇਹਦੇ ਵਿੱਚ ਘਿਓ ਹੋਰ ਜ਼ਿਆਦਾ ਪਾਉਣਾ ਪਸੰਦ ਕਰਦੇ, ਤੁਸੀਂ ਇਹਦੇ ਵਿੱਚ ਘਿਓ ਹੋਰ ਐਡ ਕਰ ਸਕਦੇ ਜੋ। ਸੁੰਡ ਤੇ ਸੰਡੋਲਾ ਬਣ ਕੇ ਤਿਆਰ ਆ ਡਰਾਈ ਫਰੂਟ ਵਾਲੀ। ਤੇ ਜੇ ਤੁਹਾਨੂੰ ਮੇਰੇ ਸੁੰਡ ਬਣਾਉਣ ਦਾ ਤਰੀਕਾ ਵਧੀਆ ਲੱਗਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਵੀ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।